ਹੈਲੋ ਫਰੈਂਡ, ਸਵਾਗਤ ਹੈ ਤੁਹਾਡਾ ਸਾਡੀ ਇੱਕ ਨਈ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਗਾਇਸ, ਟਾਈਮ ਹੋ ਚੁੱਕਿਆ ਜੀ ਸਵੇਰ ਦੇ ਤਾਂ ਕਾਹਦੇ ਹੁਣ ਤਾਂ, ਕੋਈ ਗਰਮੀਆਂ ਦੇ ਵਿੱਚ ਤਾਂ 9 ਵੱਜ ਜਾਂਦੇ ਆ ਤਾਂ ਦੁਪਹਿਰ ਹੋ ਜਾਂਦੀ ਹੈ, ਤੇ 9:30 ਹੋ ਚੁੱਕੇ ਆ। ਤੇ ਅੱਜ ਆਪਾਂ ਚੱਲੇ ਆ ਜੀ ਹੁਣ ਸਿਸਟਰ ਕੋਲੇ, ਤੇ ਨਾਲੇ ਰਾਖੀ ਚੱਲੀ ਆ ਅੱਜ ਰੱਖੜੀ ਬੰਨਣ ਆਪਦੇ ਭਰਾ ਨੂੰ। ਤੇ ਅੱਜ Raksha bandhan ਹੈਗਾ, ਸਾਰਿਆਂ ਨੂੰ ਸਾਡੇ ਵੱਲੋਂ ਹੈਪੀ Raksha bandhan. ਤੇ ਹੁਣ ਅਸੀਂ ਕਰਨ ਲੱਗੇ ਹਾਂ ਨਾਸ਼ਤਾ। ਨਾਸ਼ਤਾ ਕਰਕੇ ਅਸੀਂ ਬਸ ਹੁਣ ਕਰਾਂਗੇ ਰਵਾਨਗੀ। ਤੇ ਰੈਡੀ ਹੋ ਚੁੱਕੇ ਆ ਅਸੀਂ। ਤੇ ਮੈਂ ਪਾਇਆ ਆਪਣੀ ਨਵੀਂ ਟੀ-ਸ਼ਰਟ ਅੱਜ, ਰਾਖੀ ਨੇ ਵੀ ਨਵਾਂ ਸੂਟ ਪਾਇਆ।
ਮੈਂ ਤਾਂ ਪੁਰਾਣੀ ਪਾ।
ਇਹ ਟੀ-ਸ਼ਰਟ ਲੈ ਕੇ ਆਏ ਸੀ ਨੇ, ਪਾਣ ਨਹੀਂ ਦਿੱਤੀ ਮੈਨੂੰ। ਕਹਿੰਦੇ ਨਾ ਨਾ ਨਾ, ਕਹਿੰਦੇ ਉਦੋਂ ਪਾਇਓ ਜਦੋਂ ਆਪਾਂ ਉੱਥੇ ਜਾਵਾਂਗੇ ਰੱਖੜੀ ਤੇ। ਮੈਂ ਕਿਹਾ ਠੀਕ ਹੈ ਜੀ, ਉਦੋਂ ਪਾ ਲਾਂਗੇ। ਤੇ ਹੁਣ ਆਪਾਂ ਨਾਸ਼ਤਾ ਕਰਦੇ ਆ, ਨਾਸ਼ਤਾ ਕਰਕੇ ਫਿਰ ਆਪਾਂ ਚੱਲਦੇ। ਸੋ ਫਾਈਨਲੀ ਹੋ ਚੁੱਕੇ ਆਪਾਂ ਰੈਡੀ, ਤੇ ਰਾਖੀ ਵੀ ਰੈਡੀ ਹੈ, ਮੰਮੀ ਵੀ ਸਾਡੀ ਰੈਡੀ ਹੋ ਗਏ ਹੁਣ। ਤੇ ਹੁਣ ਆਪਾਂ ਪਾਨੇ ਆ ਚਾਲੇ। ਤੇ ਟਾਈਮ ਹੋ ਗਿਆ ਆਪਣਾ 10 ਵੱਜ ਚੁੱਕੇ ਨੇ। 10 ਵੱਜ ਗਏ ਨਾ?
9:30।
9:30 ਆਇਆ, 15 ਮਿੰਟ ਤਿਆਰ ਹੋ ਗਏ ਫਿਰ ਆਪਾਂ।
ਤੁਸੀਂ ਉਦੋਂ ਗਲਤ ਟਾਈਮ ਦੱਸਤਾ ਸੀ।
ਉਦੋਂ ਕਿੰਨਾ ਹੋਇਆ ਸੀ? 9:15 ਹੋਇਆ ਸੀ।
ਹਾਂ, 9:15।
ਚਲੋ ਫਿਰ ਸਵਾ ਸਾਢੇ ਨੌ ਕੋਈ ਫਰਕ ਨਹੀਂ ਹੁੰਦਾ। ਚਲੋ ਗਾਈਜ਼, ਬਸ 9:30 ਹੋ ਗਏ ਤੇ ਅਸੀਂ ਹੁਣ ਚੱਲਦੇ ਆਂ। ਬਸ ਉਹ ਏਸੀ ਦਾ ਮੂੰਹ ਬੰਦ ਹੋ ਜੇ ਇੱਕ ਵਾਰ, ਫਿਰ ਚੱਲਦੇ ਆਂ ਅਸੀਂ। ਇਹ ਬੰਦ ਹੋ ਜਾ ਬਈ ਅੜੀ, ਹੋ ਜਾ ਬੰਦ ਬਈ ਅੜੀ, ਹੋ ਜਾ। ਹੁਣੇ ਬੰਦ ਕੀਤਾ ਨਾ ਹਾਲੇ ਏਸੀ ਬੰਦ ਕਰਨ ਤੋਂ ਬਾਅਦ ਥੋੜਾ ਜਿਹਾ ਦਾ ਮੂੰਹ ਖੁੱਲ੍ਹਾ ਰਹਿੰਦਾ ਹੁੰਦਾ, ਉਹ ਹੋ ਗਿਆ ਬੰਦ। ਚਲੋ ਜੀ, ਕਰ ਦੋ ਸੁੱਚ ਬੰਦ। ਚਲੋ ਗਾਇਸ, ਗੱਡੀ ਵੀ ਬਹੁਤ ਗੰਦੀ ਹੋ ਗਈ ਯਾਰ, ਕਿਉਂਕਿ ਮੀਂਹ ਪਿਆ ਸੀਗਾ ਉੱਥੇ ਸੁਨਾਮ, ਤੇ ਥਕਾਵਟ ਹੋ ਰੱਖੀ ਸੀ। ਸਵੇਰੇ ਉੱਠੇ, ਬਸ ਉੱਠ ਕੇ ਸਾਫ਼ ਵੀ ਨਹੀਂ ਕੀਤੀ ਗੱਡੀ। ਉਹਨਾਂ ਨੂੰ ਆ ਕੇ ਹੀ ਦੇਖਾਂਗੇ, ਇੱਕ ਵਾਰ ਹੀ ਲੈ ਚੱਲਦੇ ਆ ਬਸ ਇਹਨੂੰ, ਹੁਣ ਆ ਕੇ ਸਾਫ਼ ਕਰਾਂਗੇ ਇਹਨੂੰ। ਐਤਕੀ ਗੱਡੀ ਧੁਆਵਾਂਗੇ ਇਹਨੂੰ ਚੰਗੀ ਤਰ੍ਹਾਂ ਨਾ, ਅੰਦਰੋਂ ਵੀ ਡਰੈਕਲਿੰਗ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ ਇਹਦਾ। ਤੇ ਥੋੜ੍ਹੀ ਜਿਹੀ ਰਬਿੰਗ ਵੀ ਕਰਾਵਾਂਗੇ, ਜਿਹੜੇ ਆ ਸਕ੍ਰੈਚਸ ਵਗੈਰਾ ਪਏ ਹੋਏ ਆ ਦੇਖੋ ਇੱਥੇ, ਇਹਦੀ ਰਬਿੰਗ ਵੀ ਕਰਾਵਾਂਗੇ। ਪੁਰਾਣੀ ਬਹੁਤ ਹੋ ਗਈ ਗਾਈਜ਼, ਇਹ 2011 ਮਾਡਲ ਹੈ ਇਹ। ਗਾਈਜ਼, ਆਪਾਂ ਪਹੁੰਚ ਗਏ ਤਿੰਨ ਕੋਣੀ ਤੇ, ਤੇ ਇੱਥੋਂ ਲੈਖੀ ਰਹਿ ਰਹੀ ਹੈ ਆਪਣੀ, ਰਾਖੀ ਲੈ ਰਹੀ ਹੈ ਮਠਿਆਈ ਬੀਕਾਨੇਰ ਮਿਸ਼ਟਾਨ ਬਣਾ ਲੈਣਾ ਤੋਂ। ਮੈਂ ਅੰਦਰ ਤਾਂ ਨਹੀਂ ਜਾ ਰਿਹਾ ਕਿਉਂਕਿ ਇੱਥੇ ਫਿਰ ਥੋੜੀ ਜਿਹੀ ਪਾਰਕਿੰਗ ਦਿੱਕਤ ਹੋ ਜਾਂਦੀ ਹੈ। ਕਿ ਜਾਵਾਂ ਮੈਂ ਅੰਦਰ ਜਾ ਕੇ ਆਣਾ। ਚਲੋ ਹੁਣ ਕੀ ਲੈ ਰਹੇ ਆ?
ਨਾਰੀਅਲ ਵਾਲੇ ਲੱਡੂ।
ਚਲੋ ਦੇਖੋ ਜੀ, ਪੂਰੀ ਭੀੜ ਆ ਹੁਣ ਤਿਉਹਾਰ ਦਾ ਦਿਨ ਆ। ਗਾਈਜ਼, ਆਪਾਂ ਮਠਿਆਈ ਲਿੱਤੀ ਨਹੀਂ, ਅੱਛੀ ਵੀ ਜੀ ਕਰਦਾ ਸੀ, ਕਹਿੰਦਾ ਵੀਡੀਓ ਨਾ ਬਣਾਓ, ਐ ਨਾ ਕਰੋ, ਉਹ ਨਾ ਕਰੋ। ਮੈਂ ਕਿਹਾ ਭਾਈ ਅਸੀਂ ਅੱਗੋਂ ਹੀ ਲੈ ਲਾਂਗੇ, ਛੱਡ ਪਰਾਂ।
ਗਾਇਸ, ਹੁਣ ਆਪਾਂ ਪਹੁੰਚਣ ਵਾਲੇ ਹਾਂ ਜੀ ਪੁੱਛੋ, ਤੇ ਬਠਿੰਡੇ ਤੋਂ ਆਪਾਂ ਨਿਕਲ ਗਏ ਬਾਹਰ ਟ੍ਰੈਫਿਕ ਨੂੰ ਪਾਰ ਕਰਦੇ ਹੋਏ।
ਅੱਜ ਧੁੱਪ ਹੈ ਪੂਰੀ, ਗਰਮੀ ਹੋਈ ਪਈ ਹੈ। ਤੇ ਕੱਲ ਤਾਂ ਮੌਸਮ ਫਿਰ ਵੀ ਸਹੀ ਸੀ ਨਾ?
ਨਾ, ਪਰਸੋਂ ਸਹੀ ਸੀ।
ਪਰਸੋਂ ਵੀ ਸਹੀ, ਕੱਲ ਵੀ ਥੋੜਾ ਠੀਕ ਸੀਗਾ।
ਕੱਲ ਕਿੱਥੇ ਦੀ ਗੱਲ ਤਾਂ ਆਪਾਂ ਪਟਿਆਲੇ ਤੋਂ ਵਾਪਸ ਆਏ ਆ।
ਅਬ ਜਦੋਂ ਬਠਿੰਡੇ ਆਏ ਆਪਾਂ ਉਦੋਂ ਥੋੜਾ ਸਹੀ ਸੀ ਫਿਰ ਵੀ।
ਨਾ ਨਾ ਨਾ, ਨਹੀਂ, ਗਰਮੀ ਸੀ ਉਦੋਂ।
ਫੋਨ ਦੇ ਵਿੱਚ ਕਿਉਂ ਇੰਨਾ ਸੋਹਣਾ ਲੱਗਦਾ ਆਸਮਾਨ, ਦੇਖਿਓ।
ਤੇ ਆਸਮਾਨ ਹੁਣ ਸੋਹਣਾ ਹੈ, ਪਰ ਉਹ ਅੱਖਾਂ ਐ ਮੀਚ ਜਾਂਦੀਆਂ ਨਾ, ਫੋਨ 'ਚ ਅੱਖਾਂ ਮੀਚਦੀਆਂ ਨਹੀਂ।
ਹਾਂ ਹਾਂ, ਇਹ ਵੀ ਹੈ।
ਤੇ ਗਾਈਜ਼ ਆਪਾਂ ਲਵਾਂਗੇ ਮਠਿਆਈ ਜਿਹੜੀ ਆਪਾਂ ਬਰਨਾਲੇ ਲਵਾਂਗੇ।
ਬਰਨਾਲੇ ਤੋਂ,
ਰਾਖੀ ਕਹਿੰਦੀ ਜੀ ਬਰਨਾਲੇ ਲਵਾਂਗੇ, ਆਪਾਂ ਉੱਥੋਂ ਮਠਿਆਈ ਲਿੱਤੀ ਨਹੀਂ ਗਈ, ਆਪਾਂ ਨੂੰ ਥੋੜਾ ਜਿਹਾ ਨਹੀਂ ਲੱਗਿਆ ਉਹਦਾ ਬਿਹੇਵ ਚੰਗਾ, ਇਸ ਲਈ ਆਪਾਂ ਛੱਡਤੀ ਮਠਿਆਈ। ਤੇ ਆਪਾਂ ਹੁਣ ਬਰਨਾਲੇ ਮਠਿਆਈ ਲਵਾਂਗੇ ਤੇ ਆਪਾਂ ਸਿੱਧਾ ਪਹੁੰਚਦੇ ਹਾਂ ਪਹਿਲਾਂ ਹੁਣ ਬਰਨਾਲਾ, ਬਰਨਿਆਲੇ, ਬਰਨਾਲਾ ਕਿ ਬਰਨਿਆਲੇ, ਚਲੋ ਬਰਨਾਲਾ ਪਹੁੰਚਦੇ ਹਾਂ ਸਿੱਧਾ।
ਬਰਨਾਲੇ, ਬਰਨਾਲਾ
ਉੱਥੇ ਜਾ ਕੇ ਫਿਰ ਰਾਖੀ ਲੈ ਕੇ ਆਊਗੀ ਮਠਿਆਈ।
ਤੇ
ਉੱਥੇ ਬਹੁਤ ਫੇਮਸ ਦੁਕਾਨ ਆ, ਰਾਖੀ ਕੀ ਨਾਮ ਉਹਨਾਂ ਦਾ?
ਅਨੇਜਾ ਸਵੀਟਸ।
ਅਨੇਜਾ ਸਵੀਟਸ, ਉੱਥੋਂ ਲਵਾਂਗੇ। ਤੇ ਸਾਡੇ ਜਾਂਦੇ ਨੂੰ ਸਾਰੇ ਪਹੁੰਚ ਜਾਣਗੇ ਉੱਥੇ, ਪ੍ਰਵੀਨ ਹੋਰੇ ਵੀ ਪਹੁੰਚ ਜਾਣਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਦੀਦੀ ਕੋਲੇ। ਅੱਜ ਦਾ ਬਲੌਗ ਵਧੀਆ ਹੋਣ ਵਾਲਾ, ਦੇਖਦੇ ਰਹੋ, ਸਕਿਪ ਨਾ ਕਰਿਓ, ਬਲੌਗ ਨੂੰ ਸਾਰਾ ਦੇਖਿਓ, ਤੁਹਾਨੂੰ ਵੀ ਮਜ਼ਾ ਆਊਗਾ ਤੇ ਸਾਨੂੰ ਤਾਂ ਮਜ਼ਾ ਆ ਹੀ ਰਿਹਾ।
ਜੁੜੇ ਰਹੋ ਬਸ। ਆਈ ਰਿਹਾ।
ਠੀਕ ਹੈ ਜੀ, ਮਿਲਦੇ ਆਂ। ਚੁੰਗੀ ਆ ਗਈ, ਚੁੰਗੀ ਭਾਈ, ਚੁੰਗੀ ਭਰੋ। ਚੁੰਗੀ ਹੋਈ ਹੈ, ਹੋਰ ਕੀ ਹੈ।
ਉਧਰ ਉਧਰ ਚੱਲੋ ਨਾ, ਉਧਰ ਉਧਰ।
ਆਪਾਂ ਇਸ ਤੇ ਲਾ ਕੇ ਦੇਖਦੇ ਨਾ, ਦੇਖਾ ਲੱਗਿਆ ਤਾਂ ਹੋਇਆ।
ਨਹੀਂ, ਇੱਥੇ ਮੂਹਰੇ ਲੱਗਿਆ ਤਾਂ ਹੋਇਆ ਦੇਖੋ।
ਅੱਛਾ ਤੈਨੂੰ ਦੇਖਿਆ, ਮੈਂ ਕਿਹਾ ਸ਼ਾਇਦ ਤੂੰ ਫੋਨ 'ਚ ਵੇਖੀ ਜਾਂਦੀ ਆ ਤਾਂ।
ਹਾਂ, ਤੁਹਾਨੂੰ ਨਹੀਂ, ਮੈਂ ਅੱਗੇ ਵੀ ਦੇਖ ਰਹੀ ਸੀ।
ਪੈਸੇ ਪਾਏ ਵੇ ਆਪਾਂ ਫਾਸਟੈਗ 'ਚ?
ਹਾਂਜੀ, ਕੱਲ ਤਾਂ ਪਾਏ ਆ।
ਪਾਏ ਵੇ।
ਚਲੋ ਚਲੋ ਚਲੋ।
ਉਹ ਖੜੀ 3XO ਨਵੀਂ ਗੱਡੀ ਆ ਗਈ, ਦੇਖੋ ਬਾਈ।
ਜਿਹੜੀ ਇਹਦੀ ਹੈਗੀ ਮਹਿੰਦਰਾ ਦੀ
ਹਾਂ, ਮੈਨੂੰ ਬਹੁਤ ਵਧੀਆ ਲੱਗਦੀ ਗੱਡੀ ਇਹ,
ਏਸੀ ਠੀਕ ਹੈ।
ਸੋਹਣੀ ਹੈ ਨਾ, ਵਾਈਟ ਰੰਗ ਵੀ ਸੋਹਣਾ ਲੱਗਦਾ।
ਸੋਹਣੀ ਹੈ।
ਅੱਛਾ ਗਾਇਸ, ਲਹਿਰੇ ਪਹੁੰਚ ਗਏ ਤੇ ਇੱਥੇ ਲੱਗਿਆ ਹੋਇਆ ਫਾਟਕ ਤੇ ਜਾਮ ਹੋਇਆ ਹੋਇਆ ਪੂਰਾ ਤਗੜੇ ਵਾਲਾ। ਮੈਨੂੰ ਲੱਗਦਾ ਸ਼ਾਇਦ ਖੁੱਲ ਗਿਆ ਫਾਟਕ। ਹਾਂ, ਹੁਣ ਖੁੱਲਿਆ ਹੈਗਾ, ਕਿਉਂਕਿ ਸਾਈਡ ਤੋਂ ਦਿਖ ਰਿਹਾ ਉਧਰੋਂ ਲੋਕ ਆ ਰਹੇ ਨੇ ਤੇ ਅਸੀਂ ਜਾ ਰਹੇ ਹਾਂ। ਥਾਰ ਦੇ ਪਿੱਛੇ ਲਿਖਿਆ ਹੋਇਆ ਆਣ ਮਿਲੋ।
ਬਲੈਕ ਕਲਰ
ਤੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ ਜੀ, ਥਾਰ 5 ਡੋਰ ਵੀ ਲਾਂਚ ਹੋ ਚੁੱਕੀ ਹੈ, ਥਾਰ ਰੌਕਸ 5 ਦਰਵਾਜ਼ਿਆਂ ਵਾਲੀ। ਗਾਇਸ ਅੱਜ ਤਾਂ ਕਲੋਲ ਹੋਈ ਜਾਂਦੀ ਹੈ, ਹੁਣ ਰਾਮਪੁਰੇ ਜਾਮ ਲੱਗਿਆ ਬਹੁਤ ਤਗੜਾ, ਪਤਾ ਨਹੀਂ ਅੱਜ ਕੀ ਹੋਈ ਜਾਂਦਾ ਯਾਰ।
ਤਾਂ ਲੇਟ ਹੀ
ਅੱਜ ਤਾਂ ਅਸੀਂ ਵੈਸੇ ਵੀ ਲੇਟ ਚੱਲੇ ਕਿ ਚੱਲ ਭਾਈ ਆਰਾਮ ਨਾਲ ਪਹੁੰਚ ਜਾਂਗੇ, ਤੇ ਉਦੋਂ ਵੀ ਲੇਟ ਹੋਈ ਜਾਂਦੇ ਆ, ਸਮਝ ਨਹੀਂ ਆ ਰਹੀ।
ਤੇ ਉਧਰੋਂ ਆ ਗੱਡੀ ਵਾਲਾ ਦੇਖੋ ਨਾਲ ਹੀ ਲਾਈ ਜਾਂਦਾ ਉਧਰ।
ਹਾਂ, ਇਹ ਬਲੈਨੋ ਵਾਲਾ ਕੰਮ ਸਿਰਾ ਹੀ ਕਰੀ ਜਾਂਦਾ, ਦੇਖੋ ਤੁਹਾਨੂੰ ਦਿਖਾਣਾ ਮੈਂ, ਜਮਾ ਨਾਲ ਲਾਈ ਜਾਂਦਾ ਪਤੰਦਰ ਗੱਡੀ। ਗਾਇਸ ਦੇਖ ਲਓ ਕੰਮ, ਅੱਧ ਚ ਪਹੁੰਚੇ, ਅੱਧ ਕੀ ਵੱਧ ਹੀ ਆ ਗਿਆ। ਅਸੀਂ ਹੰਡਿਆਏ ਪਹੁੰਚ ਚੁੱਕੇ ਆ ਤੇ ਰੱਖੜੀ ਬੰਨਣ ਚੱਲੀ ਆ, ਰਾਖੀ ਰੱਖੜੀ ਘਰੇ ਭੁੱਲੇ। ਆਹ ਕੰਮ ਹੈ ਦੇਖ ਲਓ ਇਹਦੇ, ਹੱਦ ਹੋਈ ਪਈ ਦਾ ਸਲਾ। ਉਹ ਵੀ ਹੁਣ ਆ ਕੇ ਇੱਥੇ ਗੱਲ ਚੱਲੀ ਤਾਂ ਉਹਨੂੰ ਯਾਦ ਆਇਆ, ਮੰਮੀ ਨੂੰ ਪੁੱਛੀ ਨੇ, ਕਹਿੰਦੇ ਮੰਮੀ ਚੱਕ ਲਿਆ? ਮੰਮੀ ਕਹਿੰਦੇ ਨਾ ਮੈਂ ਚੱਕਿਆ ਲਫਾਫਾ। ਆਹ ਦੇਖੋ ਤੁਸੀਂ ਕੀ ਹੈ ਇਹ, ਜਿਹੜਾ ਤਿਉਹਾਰ ਮਨਾਉਣ ਚੱਲਿਆ ਬੰਦਾ, ਕੀ ਦੱਸ ਉਹੀ ਚੀਜ਼ ਤੁਸੀਂ ਭੁੱਲ ਆਏ। ਆਏ ਉਹ ਰੱਖੜੀ ਬਣਾਉਣੀ ਉਹ ਰਾਸਤੇ ਚੋਂ।
ਹਾਂ, ਲੈ ਲੱਗ ਗਿਆ।
ਚਲੋ ਦੇਖੋ ਜੀ ਸਾਹਮਣੇ ਜੀਪ ਜਾ ਰਹੀ। ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਜੀ ਬਰਨਾਲੇ ਤੇ ਇਹ ਹੈਗਾ ਬਰਨਾਲੇ ਦਾ ਚੌਂਕ। ਇੱਧਰ ਆ ਜਾਂਦਾ ਇਹਨਾਂ ਦਾ ਧੋਬੀ ਬਾਜ਼ਾਰ, ਸੌਰੀ ਮਾਲ ਰੋਡ। ਤੇ ਸਾਹਮਣੇ ਆ ਗਏ ਦੇਖੋ ਜੁਨੇਜਾ ਸਵੀਟ ਵਾਲੇ, ਉੱਥੇ ਚੱਲੇ ਆ ਮਠਿਆਈ ਲੈਣ ਵਾਸਤੇ ਮੰਮੀ ਤੇ ਰਾਖੀ ਦੋਨੇ। ਮੈਂ ਕਿਹਾ ਤੁਸੀਂ ਜਾਇਓ ਭਾਈ, ਮੈਨੂੰ ਕਹਿੰਦੇ ਤੁਸੀਂ ਵੀ ਆ ਜਾਓ। ਮੈਂ ਕਿਹਾ ਭਾਈ ਮੈਂ ਫੇਰ ਲੜ ਪੈਣਾ ਜੇ ਮੈਨੂੰ ਕਿਸੇ ਨੇ ਕਹਿ ਦੇਣਾਗਾ। ਮੈਂ ਕਿਹਾ ਤੁਸੀਂ ਜਾਓ, ਤੁਸੀਂ ਮਠਿਆਈ ਲੈ ਆਓ। ਹੁਣ ਉਹ ਮਠਿਆਈ ਲੈ ਕੇ ਆ ਰਹੇ ਆ ਤੇ ਆਪਾਂ ਗੱਡੀ ਇੱਥੇ ਸਾਈਡ ਤੇ ਲਾ ਲਈ। ਤੇ ਇੱਥੇ ਵੀ ਟ੍ਰੈਫਿਕ ਬਹੁਤ ਆ ਅੱਜ, ਸੰਡੇ ਕਰਕੇ ਆ ਕੁਛ ਤਾਂ, ਕੁਛ ਤਿਉਹਾਰ ਕਰਕੇ ਆ ਕਿ ਹਰ ਬੰਦਾ ਹਨਾ ਅੱਜ ਜਾ ਰਿਹਾ, ਕਿਉਂਕਿ ਇਸ ਤਰ੍ਹਾਂ ਗਾਈਸ ਜਿਹੜੀ ਰੱਖੜੀ ਹੈ ਸਹੀ ਮੌਕੇ ਤੇ ਆਈ ਹੈ। ਉਸ ਤੋਂ ਇੱਕ ਦਿਨ ਪਹਿਲਾਂ ਛੁੱਟੀ ਆ ਗਈ। ਜਿਹੜੇ ਲੋਕਾਂ ਨੂੰ ਨਹੀਂ ਟਾਈਮ ਲੱਗਦਾ ਸੰਡੇ ਕਰਕੇ, ਉਹ ਛੁੱਟੀ ਹੁੰਦੀ ਹੈ, ਫਿਰ ਉਹ ਜਾ ਸਕਦੇ ਆ। ਤੇ ਬਹੁਤ ਵਧੀਆ ਐਤਕੀ ਦਿਨ ਤੇ ਰੱਖੜੀ ਆਈ ਹੈ। ਤੇ ਹੁਣ ਉਹ ਲੈ ਕੇ ਆਂਦੇ ਆ ਮਠਿਆਈ, ਫਿਰ ਆਪਾਂ ਪਹੁੰਚਦੇ ਆ ਘਰੇ। ਉਹ ਬਾਈ ਲੜੀਆਂ ਲਾਈ ਜਾਂਦਾ ਉੱਪਰ ਚੜ ਕੇ, ਕਿੰਨੀ ਉੱਚੀ ਚੜਿਆ ਹੋਇਆ ਯਾਰ ਹਨਾ। ਉਹ ਲੈ ਲਓ ਭਾਈ ਮਠਿਆਈ। ਉਹ ਨਾਲ ਲక్ష్ਮਣ ਸਵੀਟ ਵਾਲੇ ਫ੍ਰੀ ਬੈਠੇ ਨੇ, ਇੱਧਰ ਭੀੜ ਆ ਜੁਨੇਜੇ ਵਾਲੇ ਦੇ। ਪਹੁੰਚ ਗਏ ਜੀ ਆਪਾਂ, ਸ਼ਾਂਤੀ ਹੋਈ ਪਈ ਹੈ। ਉਹ ਸੀ ਸਾਹਮਣੇ ਪਾਪਾ, ਉੱਧਰ ਚੱਲਦੇ ਆ ਆਪਾਂ। ਕੋਈ ਵੀ ਨਹੀਂ ਆਇਆ ਹਲੇ, ਹਲੇ ਆਇਆ ਨਹੀਂ ਕੋਈ ਪਾਪਾ। ਜੈ ਸ਼੍ਰੀ ਰਾਮ ਜੀ। ਹੋਰ ਠੀਕ ਹੋ? ਮੰਮੀ ਪਏ ਆ? ਠੀਕ ਹੈ ਮੰਮੀ ਹੁਣ?
ਸਹੀ।
ਨਮਸਤੇ ਜੀ, ਨਮਸਤੇ। ਹੋਰ ਕਿਵੇਂ ਹੋ? ਠੀਕ ਹੈ ਪੁੱਤ?
ਲੈ ਤੂੰ ਕੋਲਡ ਡਰਿੰਕ ਤਾਂ ਅਸੀਂ ਪੀ ਲਿਆ।
ਓਏ ਆ ਗਿਆ ਤੂੰ। ਉਹ ਵੱਡੀ ਹੋ ਗਈ ਨਾ ਅੱਗੇ ਨਾਲ ਪੂਰੀ ਉਹ ਤਾਂ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ। ਤੁਸੀਂ
ਲਿਆ ਮਾਤਾ ਹਨਾ, ਠੀਕ ਹੈ ਕੁਛ?
ਸਕੂਲ ਗਏ
ਕੋਲਡ ਡਰਿੰਕ ਤਾਂ ਅਸੀਂ ਪੀ ਲਿਆ।
ਹਣਾ ਓਏ, ਕੋਲਡ ਡਰਿੰਕ ਤਾਂ ਪੀ ਗਏ ਪੁੱਤਰ ਜੀ, ਸਾਰੇ ਪੀ ਗਏ।
ਨਿਕਲ ਤੇ ਨਿਕਲ ਜੋਬ ਨਾਲ
ਕੋਲਡ ਡਰਿੰਕ ਬਚਿਆ ਹੀ ਨਹੀਂ, ਸਾਰਾ ਪੀ ਗਿਆ ਸੀ। ਦੂਜੀ ਵਾਰ ਪੀ ਲਿਆ ਕੋਲਡ ਡਰਿੰਕ।
ਰਹਿ ਗਿਆ। ਹੁਣ ਕੀ ਕਰੀਏ?
ਦਾਦੀ, ਤੁਹਾਨੂੰ ਵਧੀਆ ਨਾਟਕ ਕੀਤਾ ਸੀਗਾ ਸੱਸ ਦੀ ਚਲਾਕੀ।
ਆਏ।
ਸੱਸ ਦੀ ਚਲਾਕੀ ਕਹਿੰਦੀ ਤੁਸੀਂ ਵਧੀਆ ਕੀਤਾ ਸੀ ਰੋਲ। ਅਸੀਂ ਦੇਖੀ ਨਾਲ ਦੀ ਨਾਲ ਹੀ ਉਸੇ ਟਾਈਮ। ਕਿਵੇਂ ਹੁਣ ਬੀਬੀ?
ਮੰਮੀ ਤੇ ਸ਼ਕਲ ਹੀ ਦੱਸੀ ਜਾਂਦੇ, ਮੰਮੀ ਠੀਕ ਹੈ ਨਹੀਂ ਹਲੇ ਵੀ।
ਹੋਰ ਪਰਸੋਂ ਦੀ ਗੱਡੀ ਡਾਊਨ ਹੀ ਹੈ ਬਸ। ਕੱਲ ਦਾ ਜਾਣਾ ਹੋਇਆ।
ਚਲੋ ਹੋ ਜੂ ਠੀਕ ਆ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਤਿਆਰੀ ਰੱਖੜੀ ਬੰਨਣ ਦੀ। ਗੱਗੀ ਆਂਦਾ ਹੈਗਾ।
ਆ ਦਾਦੀ ਚਲੋ ਆਇਆ ਸੀ।
ਬੰਨੋ ਵੀ ਬੰਨੋ, ਸ਼ਾਬਾਸ਼। ਬੋਲ।
ਨੀਚੇ ਨਾ ਗਿਰਾ।
ਚੱਲ ਬੋਲ ਬੋਲ, ਮਾਸੀ ਕੀ ਭੁੱਲੇ?
रखड़ी भूल गया घर पे।
हाँ।
अब यहाँ पे आके लिए दोबारा।
यहाँ पे आके लिए है ना। हाँ भी मासी।
जल्दबाजी में हो गया मुझसे।
ਗੱਗੀ ਹੰਡਿਆਏ ਆ ਕੇ, ਹੰਡਿਆਏ ਆ ਕੇ ਉਹ ਵੀ ਗੱਲ ਚੱਲੀ ਰੱਖੜੀ ਦੀ। ਹਾਂ, ਮੰਮੀ ਕਹਿੰਦੇ ਲਫਾਫਾ ਚੱਕ ਲਿਆ ਸੀ, ਇਹ ਕਹਿੰਦੇ ਮੰਮੀ ਤੁਸੀਂ ਚੱਕ ਲਿਆ ਹੋ। ਮੈਂ ਕਿਹਾ ਲੋ ਜੀ ਕਰ ਲੋ, ਇੱਕ ਦੂਜੇ ਵੱਲ ਹੋ ਗਏ। ਹੈ।
ਸ਼ਗਨਾਂ ਦਾ ਖਾਲੀ ਲਿਫਾਫਾ ਹੀ ਐਮਐਲਏ ਕੇ ਮੈਂ ਕਿਹਾ।
ਹਾਂ, ਸ਼ਗਨਾਂ ਦਾ ਲਫਾਫਾ ਖਾਲੀ ਫੜਾਤਾ। ਮੰਮੀ ਨੂੰ ਆ ਕੇ ਸ਼ੈਂਟੀ ਨੇ ਪਾਤੇ ਵੀਰੇ ਨੇ, ਵੀਰੇ ਨੂੰ ਆ ਕੇ ਮੰਮੀ ਨੇ ਪਾਤੇ, ਉਹ ਆਈ ਫੜਾਇਆ।
ਨਹੀਂ, ਨਾ ਲਿਖਿਆ, ਨਾ ਤਾਂ ਲਿਖਿਆ।
ਨਾ ਵੀ ਲਿਖਿਆ ਹੋਇਆ ਸੀ।
ਅਗਲੇ ਦਿਨ ਸ਼ਗਨ ਫੜਾ ਕੇ ਆਏ ਵੀ ਭਾਈ ਇਹਨਾਂ ਦੇ ਮੰਮੀ ਐਮਐਲਏ ਕੇ ਇਹਦੇ ਤੇ ਰੌਕੀ ਦੇ ਵਿਆਹ ਤੇ ਕਿਹਦੇ ਵਿਆਹ ਤੇ ਕਿਹਦੇ ਤੇ ਇੱਕ ਦੇ ਵਿਆਹ ਚ ਆਏ ਕਰੇ ਆਏ ਦੋਨੇ ਜਣੇ। ਤੇਰੇ ਆਉਣ ਤੋਂ ਪਹਿਲਾਂ ਗੋਦੀ ਦਾ ਗੋਦੀ ਦੇ ਵਿਆਹ ਚ ਕੀਤਾ,
ਕ੍ਰਿਪੀ ਦੇ ਵਿਆਹ ਚ।
मैं भी वीडियो बनाऊंगा।
ਰੁਕ ਜਾ ਬਸ।
शुरू।
ਐ ਲੱਗ ਗਿਆ ਨਾ।
ਕੋਈ ਨਾ, ਕੋਈ ਨਾ, ਉਹ ਤਾਂ ਕਹਿੰਦੇ ਐਵੇਂ ਕਰਕੇ ਲਾ
ਤੇ ਇੱਧਰ
ਮੁੱਠੇ ਨਾਲ ਲਾਉਂਦੇ ਹੁੰਦੇ ਐਂ ਕਰਕੇ ਲੰਬਾ ਤੇ
गाइस
ਲਾ ਤੇ ਚੱਲ ਲਾ ਤੇ ਮਨ ਲੈ ਜਾਣੀਆਂ ਨਾ।
ਬਸ ਥੋੜਾ ਜਿਹਾ।
ਫੇਰ ਤਾਂ ਖਾਇਆ ਤਾਂ ਹੈ ਨਹੀਂ।
ਖਾਣਾ ਮੈਂ ਬਾਅਦ ਚ ਆਪੇ ਲੂੰ।
ਪਤਾ ਹੈ ਤੂੰ ਮਿੱਠਾ ਕਿੰਨਾ ਖਾਂਦਾ।
ਚਲੋ ਬਈ ਨੈਕਸਟ।
मैंने कुछ नहीं बनाना, मैं तो फोन बनाना।
ਫੋਨ ਲੈਣਾ ਸੀ। ਆ ਗਈ ਸੀ ਫਿਰ ਦੋ ਤਾਂ ਨਹੀਂ ਸੀ, ਇੱਕ ਤੇਰੀ ਵੀ ਹੈਗੀ ਮੈਨੂੰ ਲੱਗਦਾ ਉਹਦੇ ਹਿਸਾਬ ਨਾਲ। ਮੈਂ ਦੋ ਲੈ ਕੇ ਆਈ ਸੀ। ਹਾਂ, ਫਿਰ ਇੱਕ ਹੀ ਬੰਨੀ ਮੈਂ ਇੱਕ ਬੰਨ ਤੇ ਇੱਕ ਦੋ ਲੈ ਆਉਂਦੀ ਆ ਬੰਨ ਦੇ ਇੱਕ।
गाइस ये देखो, मैं कौन सी गेम खेल रहा हूँ, ये देखिए।
दो।
ਤੇ ਦੋਨੇ ਡਬਲ ਦਾ
ਉਹ ਆਣੇ ਨੂੰ ਸੱਤ ਬੰਦੀ ਦੇ ਦੇ।
ਹਾਂ ਹੈ ਟਿੱਕਾ।
ਯਾਰ ਹੀ ਲਾਤਾ ਹੁਣ। ਹੁਣ ਕਹਿ ਰਹੀ ਇੱਧਰ ਆ ਸਾਈਡ ਤੇ ਵੇ, ਇੱਧਰ ਆ ਜਾ।
ਬ੍ਰਾਹਮਣਾਂ ਦੇ ਤਿਲਕ ਨਹੀਂ ਲੱਗਣਗੇ, ਹੋਰ ਕਿਹਦੇ ਲੱਗਣਗੇ? ਆਪਣੀ ਪਹਿਚਾਣ ਹੀ ਤਿਲਕ ਨਾਲ।
मम्मा ब्रो वाली लगा दो। अच्छा जी, ब्रो वाली लगा रहे हैं। मामू रखड़ी देखिए।
ਸਹੀ ਗੱਲ ਆ, ਹੁਣ ਬਾਹਮਣ ਤਿਲਕ ਲਾਣੇ ਹਟ ਗਏ।
ਹੁਣ ਦੁਬਾਰਾ ਟ੍ਰੈਂਡ ਹੋ ਗਿਆ ਲੱਗ
ਉਹਦੇ ਕਰਕੇ, ਸਨਾਤਨ ਧਰਮ ਕਰਕੇ ਜ਼ਿਆਦਾ ਹੁਣ ਲੱਗ ਗਿਆ ਉਹਦੇ ਕਰਕੇ ਨਾ।
ਪ੍ਰਚਾਰ ਨਾ ਕਰਦੀ।
ਕਿੰਨੀਆਂ ਗੱਠਾਂ ਮਾਰਦੇ ਹੁੰਦੇ ਆ?
ਜਿੰਨੀਆਂ ਮਰਜ਼ੀ ਮਾਰ ਲਓ।
ਤਿੰਨ?
ਖੰਮਣੀ ਦੀਆਂ ਤਿੰਨ ਮਾਰਦੇ ਹੁੰਦੇ ਨੇ।
ਇਹ ਤਿੰਨ ਗੱਠਾਂ ਤਾਂ ਮਾਰਦੇ ਹੋ?
ਉੱਪਰਲੇ ਪਾਸੇ।
ਤੁਸੀਂ ਤਾਂ ਇੱਕ ਬੰਨੀ ਨੇ ਰੱਖੜੀ।
ਕੋਈ ਨਾ,
ਲੈ ਕੇ ਦੋ ਲੈ ਕੇ।
ਧਾਗਾ ਚੱਕ ਦੋਨੇ ਪਾਸੇ।
ਕੋਈ ਕਹਿੰਦਾ ਤਿੰਨ ਮਾਰੀ ਕਰਾਂਗੇ।
ਇਹ ਤਾਂ ਖਿਲਾਤਾ ਸੀ, ਹੋਰ ਖਿਲਾ ਦੋ ਮੰਮੀ।
ਬਸ ਆਹੀ ਗਲਾ ਏ, ਉਹਦਾ ਰਿਜ਼ਰਵ ਰੱਖ ਲੂੰ ਮੈਂ।
ਗਾਇਸ, ਮੈਂ ਉੱਪਰ ਜਾ ਰਹਾ ਆਪਣੇ
ਹੁਣ 2 ਵਜੇ ਲੱਗੇ ਨਹੀਂ,
ਖਵਾਉਣਾ ਖਵਾਉਣਾ ਖਵਾਉਂਗਾ।
ਬੇਟਾ ਸਰ ਬਾਈ ਬੜੇ
ਵੱਡੇ।
ਲਾ ਪੈਰੀ ਹੱਥ।
ਇਹ ਤਾਂ
ਹਾਂ, ਉਧਰ ਲਵਾਏ ਨਹੀਂ ਤੁਸੀਂ, ਲਵਾਏ ਨਹੀਂ ਪੈਰੀ ਹੱਥ।
ਨਹੀਂ, ਰੀਅਲ ਭੈਣ ਤਾਂ ਇਹੀ ਹੈ।
ਇਹੀ ਬੜਾ ਚਲਾਉਂਦੀ ਆ।
ਆਇਆ ਨਾ, ਕੰਮ ਵੀ ਇਹੀ ਕਰਦੀ ਐ, ਇਹੀ ਗੱਲ ਨਹੀਂ। ਮੇਰੇ ਨਾਲ ਵੀਡੀਓ ਬਣਾਓ ਨਾ। ਲੋੜ ਜ਼ੂਮ ਕਰਕੇ ਬਣਾਓ ਨਾ ਵੀਡੀਓ।
ਹੈਂ? ਤੂੰ ਮੈਂ ਬਾਜੂ ਕਰ ਦਿੰਦਾ।
ਚੱਲ ਰੱਖ ਮੈਂ।
ਆ ਵੀ ਬੰਨ੍ਹਦੇ ਇਹਦੇ ਵਾਲੀ ਜੋੜੀ ਬੰਨ੍ਹਦੇ ਹੁੰਦੇ।
ਔਰੇਂਜ ਵਾਲੀ।
ਸਿੰਗਲ ਨਹੀਂ ਬੰਨ੍ਹਦੇ।
ਨਾ ਤੂੰ ਟਿੱਕਾ ਲਾਇਆ ਪਹਿਲਾਂ, ਨਾ ਤੂੰ ਚਾਵਲ ਲਾਇਆ, ਸਿੱਧਾ ਰਖੜੀ ਬੰਦ। ਵਾਹ ਵੀ ਓਏ ਤੇਰੇ।
ਕਸਰ ਪੂਰੀ ਕਰਦੀ।
ਉਹਨੇ ਸਾਰੇ ਕਸਰ ਪੂਰੀ ਕਰਤੀ।
ਰੱਖੜੀ ਦੀ ਉਮਰ ਹੁੰਦੀ ਰਹੀ ਉਹਦੀ।
ਹਾਂ।
ਹੈ।
ਮੈਂ ਰੱਖੜੀ ਦੀ ਉਮਰ ਹੁੰਦੀ ਰਹੀ।
ਹਾਂ, ਇਹਨੇ ਪਹਿਲਾਂ ਬਦਾਮ ਪਾਇਆ ਮੂੰਹ ਦੇ, ਅੱਡ ਚੱਲ ਰਹੀ ਆ। ਚੱਕਾ ਵੀ ਕੇਕ ਖਵਾਉਣ ਨੂੰ।
ਫਿਰ ਕਿਹੜਾ ਇਹਦਾ ਲੱਗ ਗਿਆ।
ਤੂੰ ਹੁਣ ਆ, ਹੁਣ ਤੂੰ ਆਹ ਖਾ ਜਾ।
ਮੇਰਾ ਆਹ ਖਾਓ।
ਇਹ ਵੀ ਪਸੰਦ ਇਹ ਤੋਂ ਪਤਾ ਲੱਗਦਾ।
ਮੈਨੂੰ ਤਾਂ ਮਿਲ
ਇਹ ਦੋਹੇ ਭੈਣ ਭਾਈ ਦਾ।
ਕਿਹੜਾ ਪਾਸਾ ਨਹੀਂ ਬਦਾਮ।
ਸਹੀ ਗੱਲ ਆ ਬਈ, ਖਾਣ ਪੀਣ 'ਚ ਕੋਈ ਸ਼ਰਮ ਨਹੀਂ।
ਬਸ ਬਸ, ਨਹੀਂ।
ਸਣੇ ਕਾਗਜ਼ ਖਵਾਉਣਾ ਸੀ।
ਚੱਲ ਇਹ ਆ ਵੀ ਦੂਸਰੀ ਬੰਦਾ।
ਆ ਪਾਪੇ ਵਾਲੇ ਦੋਨੇ ਬੰਨ੍ਹਦੇ। ਇਹ ਮੈਂ ਨਹੀਂ ਆਣੀ।
ਤਾਂ ਹੀ ਤਾਂ ਕਹਿੰਦੇ ਨੁਕਸਾਨ ਨਹੀਂ ਕੀਤਾ।
ਬਹਿ ਕੇ ਦੁੱਧ ਵੀ।
ਹੋ ਗਈ ਜੀ ਫੋਟੋ।
ਚਲੋ ਇੱਕ ਜਾਣੇ ਪਤਾ, ਤੂੰ ਵੀ ਇੱਧਰ ਆਈ ਫਿਰ ਕਿੰਨਾ ਨਹੀਂ ਖਿੱਚ ਜਾਵੇਂ। ਪਹਿਲਾਂ ਤਾਂ ਖੜ ਜਾ।
ਸਾਈਡ ਤੇ ਕਰਤਾ, ਦੇਖ ਲੈ।
ਅੱਛਾ, ਤਿੰਨਾਂ ਦੀ ਖਿੱਚਣੇ ਆ।
ਹਾਂ, ਦੇਖ ਲਾ।
ਸਾਈਡ ਤੇ ਕਰਤਾ ਵੀ ਦੇਖ, ਸਹੀ ਗੱਲ ਆ।
ਇਹ ਇੱਥੇ ਤਾਂ ਦੋ ਹੱਥ ਇੱਧਰ ਦਾ।
ਖਿੱਚੀਆਂ ਗਈਆਂ, ਖਿੱਚੀਆਂ ਗਈਆਂ, ਨਾਲ ਵੀਡੀਓ ਬਣੀ, ਫੋਟੋ ਖਿੱਚੀਆਂ ਗਈਆਂ, ਖਿੱਚੀਆਂ ਗਈਆਂ, ਖਿੱਚੀਆਂ ਗਈਆਂ ਬਈ, ਖਿੱਚੀਆਂ ਗਈਆਂ। ਹੁਣ ਆਪਾਂ ਵੀ ਖਾ ਰਹੇ ਹਾਂ। ਪਹਿਲਾਂ ਗੱਗੀ ਨੇ ਖਾਧਾ, ਹੁਣ ਆਪਾਂ ਖਾ ਰਹੇ ਹਾਂ। ਹਨਾ, ਤੁਸੀਂ ਵੀ ਇਹੀ ਚੱਕਿਆ, ਮੈਂ ਵੀ ਇਹੀ ਚੱਕਿਆ। ਦੇਖੋ ਬਈ, ਕੈਮਰੇ ਸਾਰਾ ਕੁਝ ਦੇਖੀ ਜਾਂਦਾ। ਇੱਕ ਇੱਕ ਚੱਕਣਾ ਸਾਰਿਆਂ ਨੇ, ਦੋ ਦੋ ਨਹੀਂ ਚੱਕਣੇ। ਬ੍ਰੈਡ ਖਾ ਰਿਹਾ, ਬ੍ਰੈਡ ਮੰਮੀ ਤੇ ਸਮੋਸਾ, ਸਮੋਸਾ,
ਮੋਬਾਈਲ ਗੋਲਾ ਲੈ।
ਸਮੋਸਾ ਤੇ ਗੋਲਾ ਆ ਗੋਲਾ। ਸੋ ਗਾਇਸ, ਹੁਣ ਆਪਾਂ ਕਰਦੇ ਹਾਂ ਜਾਣ ਦੀ ਤਿਆਰੀ। ਹੁਣ ਆਪਾਂ ਜਾਵਾਂਗੇ ਦੀਦੀ ਵੱਲ ਤੇ ਸਮੋਸੇ ਵਗੈਰਾ ਇੱਥੇ ਖਾ ਲਏ ਤੇ ਗੱਡੀ ਸਮਾਨ ਆਪਾਂ ਰੱਖ ਲਿਆ ਤੇ ਹੁਣ ਆਪਾਂ ਚੱਲਦੇ ਹਾਂ। ਹੁਣ ਆਪਾਂ ਦੀਦੀ ਕੋਲ ਚੱਲਦੇ ਹਾਂ। ਇੱਥੋਂ ਦੀਦੀ ਹੈਗੇ ਆਪਣਾ 35 ਕਿਲੋਮੀਟਰ ਦੂਰ, ਘੰਟੇ ਦਾ ਰਸਤਾ, ਕਿਉਂਕਿ ਸੜਕ ਖਰਾਬ ਹੈ ਉਸ ਵਾਲੀ, ਤਾਂ ਘੰਟੇ ਦਾ ਰਸਤਾ। ਬਾਏ। ਹੋ ਗਿਆ, ਹੋ ਗਿਆ, ਆ ਜਾਓ, ਆ ਜਾਓ, ਵਾਪਸ ਆ ਜਾਓ ਬਸ। ਗੱਡੀ ਪੂਰੀ ਗਰਮ ਹੋ ਗਈ, ਹੱਥ ਨੀ ਲੱਗਦਾ। ਇੱਥੇ ਲਾ ਦੇਣੀ ਸੀ ਨਾ ਵਿਚਾਲੇ ਜਮਾ ਇੱਥੇ।
ਚਲੋ ਜੀ, ਹੁਣ ਆਪਾਂ ਚੱਲ ਪਏ, ਇਹ ਰਹਿਣਗੇ ਸ਼ਾਮ ਤੱਕ ਤੇ ਹੁਣ ਆਪਾਂ ਚੱਲੇ ਆ ਦੀਦੀ ਕੋਲੇ। ਉਹ ਦੇਖੋ ਜੀ, ਸਾਰੇ ਜਾਣੇ ਖੜੇ ਆ।
ਦੇਖੋ ਜੀ, ਨਜ਼ਾਰੇ ਫੇਰ ਆ ਗਏ ਖੇਤਾਂ ਦੇ, ਪਰ ਇੱਥੇ ਗਰਮੀ ਹੈ। ਜਿਹੜੇ ਪਰਸੋਂ ਆਪਾਂ ਖੇਤ ਦੇ ਨਜ਼ਾਰੇ ਦੇਖਦੇ ਤੇ ਮੀਂਹ ਪੈ ਰਿਹਾ ਸੀਗਾ, ਅਲਟੀਮੇਟ ਨਜ਼ਾਰਾ ਸੀਗਾ। ਤੇ ਹੁਣ ਦੇਖੋ, ਹੁਣ ਇਹ ਗਰਮੀ ਦੇ ਵਿੱਚ ਨਜ਼ਾਰਾ ਤਾਂ ਔਸਮ ਹੈ, ਪਰ ਗਰਮੀ ਕਰਕੇ ਥੋੜਾ ਜਿਹਾ ਵਧੀਆ ਨੀ ਲੱਗਦਾ ਬਾਹਲਾ।
ਮੋਟਰ ਲੱਗੀ ਹੋਈ ਹੈ ਹਨਾ, ਪਾਣੀ।
ਹਾਂ, ਸ਼ਾਂਤੀ ਦੇਖੋ ਕਿੰਨੀ ਹੈ, ਪਰ ਕੋਈ ਨਹੀਂ ਜਾ ਰਿਹਾ, ਅਸੀਂ ਜਾ ਰਹੇ ਹਾਂ। ਦੇਖੋ ਅੱਗੇ ਇੱਕ ਅੰਕਲ ਜਾ ਰਿਹਾ। ਚਲੋ ਪਹੁੰਚਦੇ ਹਾਂ ਦੀਦੀ ਕੋਲੇ। ਦੀਦੀ ਨੂੰ ਕਰਤਾ ਫੋਨ, ਅਸੀਂ ਕਿਹਾ ਜੀ ਅਸੀਂ ਚੱਲ ਪਏ ਤੇ ਅਸੀਂ ਆ ਰਹੇ ਹਾਂ। ਤੇ ਹੁਣ ਆਪਾਂ ਪਹੁੰਚਦੇ ਹਾਂ ਦੀਦੀ ਕੋਲੇ।
ਦਰਖਤ ਕਿੰਨੇ ਵਧੀਆ ਲੱਗ ਰਹੇ ਨੇ ਸੜਕ ਤੇ ਲੱਗੇ ਹੋਏ।
ਪੁੱਲ ਬਣਿਆ ਲੱਗਦਾ ਸੀ ਪਿੱਛੇ ਜਿੱਦਾਂ ਨਾ, ਵਧੀਆ ਲੱਗ ਰਿਹਾ। ਇੱਥੇ ਦਾ ਧੁੱਪ ਜਿਹੀ ਆ ਗਈ, ਪਿੱਛੇ ਵਧੀਆ ਲੱਗ ਜਾਂਦਾ ਸੀ।
ਉਹ ਹੋ ਗਿਆ ਸਾਹਮਣੇ ਉਹ ਗੁਫਾਵਾਂ ਬਣੀ ਹੋਈ ਪੇੜ ਦੀਆਂ।
ਹਾਂ, ਹੁਣ ਦੇਖੋ ਗੁਫਾ ਲੱਗ ਰਹੀ ਆ ਵੀ ਜਿਵੇਂ ਉਹ ਫਿਸ਼ ਟਨਲ ਬਣਿਆ ਹੋਇਆ ਸੀ ਨਾ ਜਿਵੇਂ, ਇਹ ਟਰੀ tunnel ਹੈ।
Tunnel 1, tunnel 2, tunnel 3।
ਹਾਂ।
ਪਹੁੰਚ ਗਏ ਜੀ ਆਪਾਂ ਫਾਈਨਲੀ ਦੀਦੀ ਕੋਲੇ। ਗੱਡੀ ਕਰਦੀ ਆਪਾਂ ਲੌਕ, ਸਮਾਨ ਕੱਢ ਲਓ। ਆਹ ਤਾਂ ਕੱਢ ਪਹਿਲਾਂ ਇੱਧਰੋਂ ਅੱਗੋਂ ਆ ਕੇ। ਦੀਦੀ ਕੇ ਲੱਗਿਆ ਹੋਇਆ ਮਿਸਤਰੀ, ਘਰ ਪਈ ਜਾਂਦਾ ਦੀਦੀ ਦਾ, ਰੈਨੋਵੇਟ ਹੋ ਰਿਹਾ ਸਾਰਾ। ਲਓ ਜੀ, ਘਰ ਜਮਾ ਚੇਂਜ ਕਰਤਾ, ਪਛਾਣ ਨਹੀਂ ਆ ਰਹੀ। ਅੰਦਰ ਚੱਲਣਾ, ਅਸੀਂ ਬਾਜਾਂ ਮਾਰੀ ਜਾਂਦੇ ਆ।
ਪਤਾ ਹੀ ਲੱਗਿਆ, ਮੈਂ ਕਿਹਾ ਕਦੇ ਕੁਝ ਹੋਈ ਅੱਗੇ ਤਾਂ ਵੀਰ ਆ ਰਹੇ ਆ ਗਏ।
ਜੀ ਵਧਾਈਆਂ ਹੋਣ ਭਾਈ ਤੈਨੂੰ ਬਹੁਤ ਬਹੁਤ, ਰੱਖੜੀ ਦੀਆਂ ਵੀ ਤੇ ਨਵੇਂ ਘਰ ਦੀਆਂ।
ਹੁਣ ਲੈਂਟਰ ਦੀ ਤਿਆਰੀ ਆ।
ਬਸ ਲੈਂਟਰ ਪੈ ਜਾਓ, ਕੱਲ ਨੂੰ ਪਊਗਾ ਲੈਂਟਰ। ਚਲੋ ਵਧੀਆ।
ਹਾਂ, ਬੰਨੀ ਜਾਂਦੇ ਲਾਣ।
ਵਧੀਆ।
ਸਾਣੇ ਦਿੰਦੀ ਮੂਰੇ ਨੂੰ ਤਾਂ ਅੰਦਰ ਵੜ ਕੇ।
ਹੋਰ ਬੱਚੇ ਲੈ ਕੇ ਜਾ ਰਹੇ ਸਕੂਟਰੀ?
ਅਸੀਂ ਦੇਖਿਆ ਜਵਾਕ ਦੋਨੇ।
ਉਹ ਦੂਜੀ ਸਕੂਟਰੀ ਦੀ। ਰਾਧੇ ਰਾਧੇ ਮਾਮੂ ਜੀ।
ਰਾਧੇ ਰਾਧੇ ਜੀ, ਰਾਧੇ ਰਾਧੇ।
ਬਸ ਬਸ ਬਸ।
ਬਸ ਉਹ ਪੁੱਤ, ਪੈਰੀ ਹੱਥ ਨਾ ਲਾਇਆ ਕਰ ਤੂੰ, ਤੂੰ ਪੈਰੀ ਹੱਥ ਨਾ ਲਾਇਆ ਕਰ। ਕਿੱਧਰ ਜਾਏ, ਕਿੱਧਰ ਜਾਏ, ਕਿੱਧਰ ਜਾਏ? ਕਿਹਦੇ ਕੀ ਲੈ ਕੇ ਆਏ ਹੋ? ਅੱਛਾ, ਉਹ ਬਣਾਉਣਾ ਉਹ ਮੈਜੀਟੋ। ਮੈਜੀਟੋ ਕੀ ਹੁੰਦਾ ਉਹ? ਬਣਾਓ ਬਣਾਓ, ਸ਼ਾਬਾਸ਼। ਲੋ ਜੀ, ਅੱਜ ਹੁਣ ਆਪਾਂ ਕਰ ਰਹੇ ਤਿਆਰੀ ਦੀਦੀ। ਬਈ ਉਹ ਚਿੱਟਾ ਖਾਊ ਮੈਂ, ਠੀਕ ਹੈ। ਕਿੰਨੇ ਜਾਣੇ ਆ ਰਹੇ?
ਸਾਰੇ ਆ ਰਹੇ ਨੇ।
ਸਾਰੇ ਕਿੰਨੇ?
ਪੰਜ ਜਾਣੇ।
ਪੰਜ ਜਣੇ ਕਿੱਥੇ ਆ?
ਪੰਜ ਜਾਣੇ ਹੀ ਹੋ ਤੁਸੀਂ।
ਛੇ ਜਣੇ ਆਪਾਂ। ਤੂੰ ਵੀਡੀਓ ਬਣਾਈ ਦੁਬਾਰੇ।
ਮੈਂ ਨਹੀਂ ਆ ਰਿਹਾ।
ਲੈ ਦੀਦੀ, ਉੱਥੇ ਕੋਲ ਉਹਦੇ ਬੰਨੇਗੀ ਬੰਦਾ ਮੇਰੇ ਬੰਨੇਗੀ। ਹਾਂ।
ਪਹਿਲਾਂ ਲੋਕ ਖੋਲ ਲੈ, ਮੈਂ ਖੋਲ ਦਿੰਦੀ ਹਾਂ ਲੋਕ।
ਤੂੰ ਸੰਗੀ ਹੋ ਜਾਂਦੀ ਆ ਤੂੰ।
ਇਸ ਕਰਕੇ।
ਚੱਲ।
ਆ ਗਿੱਲਾ ਤਾਂ ਕੀਤਾ ਨਹੀਂ ਉਹ ਟਿੱਕਾ।
ਟਿੱਕਾ ਲੋੜ ਨਹੀਂ ਜੇ ਪਸੀਨਾ।
ਸੁੱਕਾ ਪਸੀਨਾ ਹੀ ਨਾ ਆਇਆ ਫਿਰ। ਮਜ਼ਾਕ ਕਰਦਾ ਆਪਾਂ।
ਬੂਟੇ ਨਾਲ
ਉੱਠਣਾ ਕਿੱਥੇ ਲਾਉਂਗੇ? ਐਵੇਂ ਹੀ ਐਵੇਂ।
ਇਹਨੂੰ ਬੂਠੇ ਨਾਲ ਕਰਕੇ ਉੱਤੇ ਨੂੰ ਚੱਕ ਦੇ।
ਐਵੇਂ ਹੀ ਕਰ।
ਠੀਕ ਹੈ, ਬਾਲਾ ਅੱਗੇ ਨਹੀਂ ਹੋਇਆ ਜਾਂਦਾ ਨਾ, ਢਿੱਡ ਅੜ ਜਾਂਦਾ, ਅੱਗੇ ਹੋ ਜਾਂਦਾ ਇਹ। ਹਾਂ,
ਲੱਗਿਆ ਨਹੀਂ ਚੌਲ ਲਾ ਦੁਬਾਰਾ।
ਉਹ ਵੀ ਲੱਗਣਾ ਨਹੀਂ ਚੌੜਾ, ਗਿੱਲਾ ਨਹੀਂ ਹੈਗਾ ਟਿੱਕਾ।
ਉੱਤੇ ਜੇ ਸਜਾਇਆ ਮਾਰਦਾ ਐਵੇਂ ਕਰਕੇ ਕਰਨਾ ਨਹੀਂ ਆਉਂਦਾ ਫਿਰ
ਐ ਕਰਕੇ ਉੱਪਰ ਸਿੱਟਦਾ।
ਹਾਂ।
ਚਲ ਆ ਸਿੱਟਦਾ ਆ ਲੋ।
ਜੈ
ਉਹਨਾਂ ਦੀ ਸਿੱਟ ਦੂੰਗੀ ਬਾਅਦ ਚ।
ਹਾਂ, ਸਹੀ ਗੱਲ ਹੈ।
ਟੀਕਾ ਲਾ ਕੇ।
ਉਲਝਾਈ ਜਾਂਦੇ ਤੁਸੀਂ ਐਵੇਂ ਲੱਤ ਘੁਮਾ ਲਓ ਤੁਸੀਂ, ਉਲਝਾਈ ਜਾਂਦੇ।
ਕਰੀ ਜਾਂਦਾ। ਹੋਰ ਕੀ ਆ, ਹੁਣ ਮੈਂ ਗੁੱਠੇ ਲੈ ਕੇ ਜਾਣਾ।
ਹੁਣ ਮੇਰੇ ਤਾਂ ਐ ਕਰਦੀ ਲੱਗੀ ਆ। ਹਾਂ,
ਜੈ ਹੋ। ਜੈ।
ਨਾ, ਦੋਨਾਂ ਦੇ ਉੱਤੇ ਸਿੱਟ ਦੇਣੀ ਆ ਤੇ
ਹਾਂ,
ਔਰ
ਕਰ
ਐਵੇਂ ਕਰਕੇ।
ਹਾਂ, ਹੁਣ ਠੀਕ ਹੈ।
ਆ ਖੋਲਣੀ ਲੈ ਕੇ ਆਇਆ ਨਾ। ਇਹ ਕੰਮ ਖਰਾਬ ਹੋ ਗਿਆ ਨਾ।
ਸ਼ਾਬਾਸ਼। ਮਾੜੀ ਢਿੱਲੀ ਦੀਦੀ, ਮਾੜੀ ਕਸਤੀ।
ਬਸ।
ਹਾਂ, ਇੱਥੇ।
ਲੈ। ਇਹ ਲੋਕ ਇਹ ਲੋਕ ਲਾਣੀ ਤੇ ਮੈਂ
ਲਗਾ ਦੋ।
ਸਾਡੇ ਮੋਟੇ ਦੀ ਚੁਆਇਸ ਨਾ, ਪਤਾ ਨਹੀਂ ਕਿੱਥੋਂ ਭਾਲ ਲਿਆ, ਮੈਨੂੰ ਮਿਲਿਆ ਹੀ ਨਹੀਂ।
ਬਈ ਇਹਦੀ ਰੱਖੜੀ ਸੋਹਣੀ ਆ ਬਈ।
ਯੇ।
ਦੀਦੀ, ਸਾਰਾ ਨਹੀਂ ਖਾਣਾ ਮੈਂ।
ਸਾਰਾ ਮੂੰਹ ਚ ਪਾ ਫਿਰ, ਅੱਡਾ ਵੱਡਾ ਅਗਲਾ ਹੈਗਾ ਚੰਗਾ ਭਲਾ।
ਮੈਂ ਤਾਂ ਦੀਦੀ ਅੱਧਾ ਹੀ ਖਾਊਂਗੀ।
ਫਿਰ ਮੈਂ ਤਾਂ ਅੱਧੇ ਹੀ ਖਾਊਂਗਾ। ਚੱਲ ਚੱਲ ਚੱਲ, ਤੇਰਾ ਅੱਧਾ ਹੋ ਗਿਆ।
ਅੱਧੇ ਦਾ ਵੀ ਅੱਧਾ ਮਾੜਾ ਜਿਹਾ।
ਬੜਾ ਹੁਣ ਜੀ ਤੈਨੂੰ ਬਹੁਤ ਬਹੁਤ।
ਤੈਨੂੰ ਵੀ।
ਗਾਇਸ, ਇਹ ਦੇਖੋ, ਮਾਮਾ ਭਾਂਜਾ ਲੱਗ ਗਏ ਗੇਮ ਖੇਲਣ, ਚੈਸ
ਚੱਲ ਪਿਆ।
ਹਾਂਜੀ ਹਾਂਜੀ, ਗੁੱਡ ਗੁੱਡ ਲੱਗ ਗਏ।
ਖੇਲਣ। ਦੇਖਦੇ ਹਾਂ ਜੀ ਕੌਣ ਜਿੱਤਦਾ।
ਚੱਲ ਫਿਰ।
ਆਪਾਂ ਨੂੰ ਤਾਂ ਇਹਦੇ ਬਾਰੇ ਨੌਲੇਜ ਹੀ ਹੈ ਨਹੀਂ ਜਮੀ।
ਚਲੋ।
ਇਹ ਕੀ ਚੱਲਿਆ ਤੈਨੂੰ?
ਊਠ।
ਅੱਛਾ, ਉੜਾ ਉੱਠ।
ਯਾ ਯਾ।
ਇਹ ਦੇਖੋ ਜੀ ਅਭੀ ਦੀ ਛੋਟੇ ਹੁੰਦੇ ਦੀ ਫੋਟੋ, ਕਿੰਨਾ ਪਤਲਾ ਜਿਹਾ ਲੱਗਦਾ ਹੈ। ਅਭੀ ਰੋਈ ਜਾਂਦਾ, ਊ ਕਰੀ ਜਾਂਦਾ ਹੈ।
ਚੱਲ ਫਿਰ,
ਹੈ ਅਭੀ, ਇਹ ਹੁਣ ਵਾਲਾ ਵੀ ਦੇਖ ਲਓ ਤੇ ਇਹ ਛੋਟੇ ਹੁੰਦੇ ਵਾਲਾ ਵੀ ਦੇਖ ਲਓ, ਲੱਗਦਾ ਹੈ ਉਹੀ ਉਹ ਵੀ ਹੈ।
ਕੀ ਚਲੋ।
ਗਾਇਸ, ਦੱਸੋ ਕੌਣ ਜਿੱਤੂਗਾ, ਕੌਣ ਹਾਰੂਗਾ ਦੋਨਾਂ ਚੋਂ?
ਚੱਲ ਫਿਰ। ਉਹ ਸੌਰੀ, ਘੋੜਾ ਹੀ ਹੈ ਇਹ, ਗਲਤ ਰੱਖਤਾ ਮੈਂ, ਸੌਰੀ।
ਅਭੀ, ਕੀ ਲੱਗਦਾ ਕੌਣ ਜਿੱਤੂਗਾ?
ਘੋੜਾ, ਚੱਲ।
ਉਹ ਵੀ ਸਕਦਾ।
ਕੋਈ ਵੀ ਜਿੱਤ ਸਕਦਾ। ਦੱਸਦੇ ਆ ਤੁਹਾਨੂੰ ਹੁਣ ਇਹਨਾਂ ਨੂੰ ਖੇਲਣ ਦੀ ਆਪਾਂ ਗੇਮ, ਫਿਰ ਦੱਸਦੇ ਆ ਵਿਨਰ ਕੌਣ ਹੈ ਦੋਨਾਂ ਚੋਂ। ਦੇਖੋ ਜੀ ਹੁਣ ਲਾਸਟ, ਹੁਣ ਦੇਖਦੇ ਆ ਹੁਣ ਕੌਣ ਜਿੱਤ ਰਿਹਾ।
ਹਾਂ, ਹੁਣ ਜੀਜਾ ਜੀ ਆ ਗਏ ਮੇਰੀ ਮਦਦ ਕਰਨ ਵਾਸਤੇ।
ਪਾਪਾ ਜੀ ਆ ਗਏ।
ਹੁਣ ਦੇਖਦੇ ਆ, ਦੇਖਦੇ ਆ ਜੀਜਾ ਜੀ ਆਪਦੇ ਮੁੰਡੇ ਦੀ ਹਮਾਇਤ ਕਰਦੇ ਨੇ ਕਿ ਆਪਣੇ ਸਾਲੇ ਦੀ ਹਮਾਇਤ ਕਰਦੇ ਨੇ।
ਭਾਣਜਾ ਭਾਣਜਾ ਮਾਮੇ ਦੇ ਭਾਰੀ ਪੈ ਗਿਆ ਸੀ।
ਦੋ ਦੋ ਵੱਡੇ, ਇੱਕ ਵਿਚਾਲੇ
ਚੱਲ ਚੱਲ ਚੱਲ।
ਦੇਖਦੇ ਆ ਕਿਹਨੂੰ ਜਿਤਾਉਂਦੇ ਆ ਹੁਣ।
ਜਵਾਕ ਦਾ ਦਿਮਾਗ ਹੀ ਜਾ ਰਹੇ ਨੇ।
ਦੇਖਦੇ ਆ ਹੁਣ ਕਿਹਨੂੰ ਜਿਤਾਉਂਦੇ ਆ ਬਈ।
ਹੁਣ ਇਹ ਗੇਮ ਮੈਂ ਮਾਮੇ ਭਾਣਜੇ ਨਹੀਂ, ਇਹ ਪਿਓ ਪੁੱਤ ਦੀ ਗੇਮ ਹੋ ਚੁੱਕੀ ਹੈ।
ਬਾਹਲੀ ਫਸਦੀ, ਬਾਹਲੀ ਫਸਾਤੀ ਗੇਮ ਦੀ, ਬਾਹਲੀ ਫਸਾਤੀ ਪਾਪਾ ਨੇ ਆ ਕੇ।
ਨਹੀਂ ਤਾਂ ਸਿੱਧੀ ਸੀ ਨਾ।
ਚਲੋ ਚੰਗਾ ਦੀਦੀ, ਚੱਲੀਏ ਹੁਣ ਆਪਾਂ। ਦੇਖੋ ਗਾਇਸ, ਮੂਹਰੇ ਰਸੋਈ ਬਣ ਰਹੀ ਹੈ, ਪਿੱਛੇ ਤਿੰਨ ਕਮਰੇ ਆ। ਜਦੋਂ ਬਣ ਗਿਆ ਨਾ, ਉਦੋਂ ਫੇਰ ਦੁਬਾਰਾ ਆਵਾਂਗੇ। ਹਾਲੇ ਤਾਂ ਬਾਲੇ ਬੂਲੇ ਲੱਗੇ ਹੋਏ ਆ, ਲੈਂਟਰ ਪਈ ਜਾਂਦਾ ਹੁਣ। ਢੂਲਾ ਬੰਨਿਆ ਜਾ ਰਿਹਾ, ਸੋਰੀ, ਕੱਲ ਨੂੰ ਪਊਗਾ ਲੈਂਟਰ।
ਗਾਇਸ, ਟਾਈਮ ਹੋ ਗਿਆ ਜੀ 6:45 ਹੋ ਚੁੱਕੇ ਨੇ ਤੇ ਆਪਾਂ ਬਠਿੰਡੇ ਪਹੁੰਚ ਗਏ ਆ ਤੇ ਐਂਟਰ ਹੋ ਗਏ। ਹੁਣ ਪਹੁੰਚਦੇ ਆ ਜੀ ਆਪਾਂ ਘਰੇ।
ਗਾਇਸ, ਫਾਈਨਲੀ ਘਰੇ ਆਪਾਂ ਪਹੁੰਚ ਚੁੱਕੇ ਹਾਂ ਤੇ ਟਾਈਮ ਹੋ ਚੁੱਕਿਆ ਜੀ ਆਪਣਾ 7:30। ਤੇ ਅੱਜ ਸਾਰਾ ਦਿਨ ਚਾਹ ਠੰਡਾ ਬਰਫੀ, ਚਾਹ ਠੰਡਾ ਬਰਫੀ, ਇਹੀ ਹੁੰਦਾ ਰਿਹਾ। ਤੇ ਆਉਂਦੇ ਵੇ ਗੋਲਗੱਪੇ ਖਾ ਲਏ ਰਾਖੀ ਦੀ ਮੰਮੀ ਨੇ। ਇਹ ਕਹਿੰਦੇ ਅਸੀਂ ਗੋਲਗੱਪੇ ਖਾ ਲਈਏ, ਮੂੰਹ ਕਰਾਰਾ ਕਰ ਲਈਏ। ਤੇ ਇਹਨਾਂ ਨੇ ਮੂੰਹ ਕਰਾਰਾ ਕਰ ਲਿਆ ਤੇ ਹੁਣ ਗੱਡੀ ਸਮਾਨ ਕੱਢ ਲਿਆ।
ਸੋ ਗਾਇਸ, ਹੁਣ ਆਪਾਂ ਲੱਗਦੇ ਆ ਖਾਣਾ ਖਾਣ ਤੇ ਇਹਦੇ ਨਾਲ ਹੀ ਕਰਦੇ ਆ ਆਪਣੇ ਵਲੌਗ the and. ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ। ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ bye bye, good night, take care, ਜੈ ਹਿੰਦ।